ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਵਿਰਾਟ ਰੂਪ ਆ ਤੇ ਉਹਨੇ ਪਤਾ ਹੀ ਨਹੀਂ ਕਿੱਥੇ ਕਿੱਥੇ ਕੀ ਕੀ ਕੁਛ ਸਾਜ ਰੱਖਿਆ ਆ। ਜਿਹੜਾ ਬੰਦਾ, ਇਹ ਬੰਦੇ ਨੇ ਦਾਅਵਾ ਕੀਤਾ ਕਿ ਇਹ ਪਿਛਲੇ 40 ਸਾਲਾਂ ਤੋਂ ਇੱਕ ਦੂਜੀ ਦੁਨੀਆ ਦੇ ਬੰਦਿਆਂ ਦੇ ਨਾਲ ਸੰਪਰਕ ਦੇ ਵਿੱਚ ਆ, ਜਿਹਨੂੰ ਇਹ ਬਸ਼ਾਰ ਕਹਿੰਦੇ ਨੇ। ਬਸ਼ਾਰ ਉਹਨਾਂ ਦਾ ਨਾਮ ਇਹਨਾਂ ਨੇ ਰੱਖਿਆ ਹੋਇਆ ਤੇ ਐਸਾਸਾਨੀ ਸਿਵਲਾਈਜੇਸ਼ਨ ਆ ਉਹਨਾਂ ਦੀ, ਤੇ ਉਹ 500 ਪ੍ਰਕਾਸ਼ ਵਰਸ਼ ਦੂਰ ਨੇ ਪ੍ਰਿਥਵੀ ਤੋਂ, ਧਰਤੀ ਤੋਂ। ਇਹ ਕਹਿੰਦੇ ਉੱਥੋਂ ਆਉਂਦੇ ਆ ਅਕਸਰ ਹੀ ਤੇ ਇਹਨਾਂ ਨਾਲ ਪਿਛਲੇ 40 ਸਾਲਾਂ ਤੋਂ ਸੰਪਰਕ ਦੇ ਵਿੱਚ ਨੇ। 1973 ਦੇ ਵਿੱਚ ਪਹਿਲੀ ਵਾਰੀ ਇਹ ਕਹਿੰਦੇ ਵੀ ਜਦੋਂ ਅਮਰੀਕਾ ਦੇ ਵਿੱਚ ਉਹਨਾਂ ਦਾ ਸਪੇਸਸ਼ਿਪ ਆਇਆ ਸੀ, ਉਦੋਂ ਇਹ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਆਏ ਸੀ। ਇਹ ਕਹਿੰਦੇ ਉਹਨਾਂ ਤੋਂ ਸਾਨੂੰ ਬਹੁਤ ਸਾਰੀਆਂ ਇਨਫੋਰਮੇਸ਼ਨ ਮਿਲਦੀਆਂ ਨੇ ਤੇ ਅਸੀਂ ਉਹਨਾਂ ਦੇ ਨਾਲ ਅਕਸਰ ਹੀ ਗੱਲਬਾਤ ਕਰਦੇ ਰਹਿੰਦੇ ਹਾਂ। ਹੁਣ ਇਸ ਭਾਈ ਨੇ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਆ, ਹੁਣ ਨਹੀਂ, ਕਾਫੀ ਟਾਈਮ ਦੀ, ਪਰ ਆਪਾਂ ਤੁਹਾਡੇ ਨਾਲ ਹੁਣ ਪੰਜਾਬੀ ਦੇ ਵਿੱਚ ਉਹ ਕਨਵਰਟ ਕਰਾਂਗੇ। ਤੇ ਇਹਨਾਂ ਨੇ ਇੱਕ ਸੀਰੀਜ਼ ਸ਼ੁਰੂ ਕੀਤੀ ਹੈ ਜਿਹਦੇ ਵਿੱਚ ਇਹ ਬਸ਼ਾਰ ਦੇ ਬਾਰੇ ਸਾਰੀ ਗੱਲਬਾਤ ਖੁੱਲ੍ਹ ਕੇ ਕਰਦੇ ਆ। ਅੱਗੇ ਤੁਸੀਂ ਇਹਦੀ ਇੰਟਰਵਿਊ ਅੰਗਰੇਜ਼ੀ ਦੇ ਵਿੱਚ ਸੁਣੋ, ਅੱਗੇ ਆਪਾਂ ਪਾਰਟ ਬਾਏ ਪਾਰਟ ਇਹਨੂੰ ਲੈ ਕੇ ਆਵਾਂਗੇ ਫਿਰ। ਧੰਨਵਾਦ।
My name is Darryl Anka, and for the past 40 years I have been channeling an extraterrestrial entity that we call Bashar. Bashar is a first contact specialist from his civilization, which is called Essassani, which is in a parallel reality. If we were to overlap their reality with ours, his planet would be about 500 light years in the direction of the Orion constellation. He's brought through a lot of information to us over the last 40 years, and we're going to explore and share some of that information today in this series. My experience with him began in 1973 when I had two broad daylight UFO sightings here over Los Angeles, which started investigating the idea of what that was all about and led me to the understanding that Bashar and I have made an agreement to do this channeling before this life. So we would like to present that information.